ਆਪਣਾ you like furniture ਇਸੇ ਰੋਡ ਤੇ ਸਰ ਇੱਕ
ਤੇ ਕੀ ਇੱਥੇ ਐਕਸੀਡੈਂਟ ਹੋ ਗਿਆ ਰਾਤ ਨੂੰ?
ਇਹ ਐਕਸੀਡੈਂਟ ਪਹਿਲਾਂ ਨਹੀਂ ਹੋਇਆ, ਇੱਕ ਐਕਸੀਡੈਂਟ ਪਿੱਛੇ ਵੀ ਹੋਇਆ ਸੀ, ਉਦੋਂ ਵੀ ਟਰਾਂਸਫਾਰਮਰ ਦੇ ਨਾਲ ਹੀ ਹੋਇਆ। ਜੇ ਟਰਾਂਸਫਾਰਮਰ ਜਿਹੜੇ ਰੋਡ ਦੇ ਵਿੱਚ ਟ੍ਰੈਫਿਕ ਜਾਮ ਦੀ ਸਮੱਸਿਆ ਦਾ ਕਾਰਨ ਹੀ ਟ੍ਰੈਫਿਕ ਸਾਰਾ ਕੰਟਰੋਲ ਨਹੀਂ ਹੋ ਰਿਹਾ।
ਤੇ ਹੁਣ ਲਾਈਟ ਬੰਦ ਹੈ ਤੁਹਾਡੀ?
ਲਾਈਟ ਸਾਰਿਆਂ ਦੀ ਬੰਦ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਐਕਸੀਡੈਂਟ ਹੋ ਗਿਆ?
ਇਹ ਟਰਾਂਸਫਾਰਮਰ ਇੱਥੋਂ ਚੱਕ ਲੈਣੇ ਚਾਹੀਦੇ ਆ, ਦੋਨੋਂ ਟਰਾਂਸਫਾਰਮਰ ਚੱਕ ਲੈਣੇ ਚਾਹੀਦੇ ਆ।
ਤੇ ਟਰਾਂਸਫਾਰਮਰ ਰੋਡ ਤੋਂ ਚੱਕਣੇ ਚਾਹੀਦੇ
ਰਸਤਾ ਬਹੁਤ ਬਹੁਤ ਰੁਕਦਾ ਹੈ।
ਬਹੁਤ ਪਹਿਲੇ ਵੀ ਐਕਸੀਡੈਂਟ ਹੋਇਆ?
ਹਾਂਜੀ, ਪਹਿਲੇ ਵੀ ਇੱਕ ਹੋ ਚੁੱਕਿਆ।
ਪਹਿਲੇ ਵੀ ਹੋ ਚੁੱਕਾ ਹੈ। ਪਹਿਲਾਂ ਪਿਛਲਾ ਟਰਾਂਸਫਾਰਮਰ ਡਿੱਗਿਆ ਸੀ, ਹੁਣ ਇਹ ਦੂਜਾ ਡਿੱਗਿਆ ਹੈ। ਇਹ ਚੱਕ ਦੇਣੇ ਚਾਹੀਦੇ ਆ, ਰਸਤਾ ਜਾਮ ਕਰਦੇ ਆ ਰੋਜ਼ ਬਹੁਤ ਜ਼ਿਆਦਾ।
ਪਹਿਲੇ ਸੜਕਾਂ ਬਹੁਤ ਚੌੜੀਆਂ ਸੀ, ਹੁਣ ਪੁਲ ਬਣਨ ਕਰਕੇ ਸੜਕਾਂ ਬਿਲਕੁਲ ਤੰਗ ਹੋ ਗਈਆਂ, ਜਿਸ ਕਰਕੇ ਟ੍ਰੈਫਿਕ ਨਿਕਲਣਾ ਔਖਾ ਹੋਇਆ ਪਿਆ ਇੱਥੇ ਬਿਲਕੁਲ। ਤੁਸੀਂ ਆਪ ਹੀ ਹਾਲ ਦੇਖ ਲਓ, ਤੇ ਜਿੰਨਾ 3 ਵੀਲਰ ਹੈ, ਜਿੰਨਾ ਈ ਰਿਕਸ਼ਾ, ਸਾਰਾ ਇੱਥੇ ਹੈ। ਇੱਕ ਬੰਦਾ ਪੈਦਲ ਤੁਰਨਾ ਵੀ ਔਖਾ ਹੋ ਚੁੱਕਾ ਹੈ।
ਮਾਰਕੀਟ ਦਾ ਗੱਲ
ਮਾਰਕੀਟ ਦੀ ਬੇੜਾ ਗਰਕ ਹੋ ਗਿਆ।
ਹੁਣ ਲਾਈਟ ਬੰਦ ਹੈ ਜੀ ਤੁਹਾਡੀ ਸਾਰੀ?
ਲਾਈਟ ਬੰਦ ਹੈ ਜੀ ਸਾਰੀ।
ਸਾਰੀ ਲਾਈਟ ਬੰਦ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਇੱਥੋਂ ਸਾਈਡ ਤੇ ਕਰਨੇ ਚਾਹੀਦੇ ਟਰਾਂਸਫਾਰਮਰ ਸਾਰੇ, ਤਾਂ ਕਿ ਕੋਈ ਚੱਕ ਦੇਣੇ ਚਾਹੀਦੇ ਇੱਥੋਂ।
ਚੱਕ ਦੇਣੇ ਚਾਹੀਦੇ ਆ।
ਜਿਹੜਾ ਐਕਸੀਡੈਂਟ ਹੋਇਆ ਤਾਂ ਪਤਾ ਲੱਗਿਆ ਕੁਛ ਬੰਦੇ?
ਹਾਲੇ ਕੋਈ ਨਹੀਂ, ਹਾਲੇ ਤੇ ਹੁਣ ਆ ਕੇ ਖੜੇ ਹੋਏ ਆ ਦੁਕਾਨ ਤੇ, ਦੇਖਿਆ।
ਇਹ ਰਾਤ ਦਾ ਹੋਇਆ ਐਕਸੀਡੈਂਟ?
ਪਤਾ ਨਹੀਂ ਜੀ ਹਾਲੇ ਕੀ।
ਇਹ ਟਰਾਂਸਫਾਰਮਰ ਗਿਰਿਆ ਜਿਹੜਾ, ਜਗ੍ਹਾ ਘੱਟ ਹੈ, ਕਿਸੇ ਗੱਡੀ ਵਾਲਾ ਸਪੀਡ ਵਾਲਾ ਆਇਆ ਹੋਣਾ, ਉਹਨੇ ਮਾਰਿਆ ਹੋਣਾ।
ਕਹਿੰਦੇ ਦੋ ਗੱਡੀਆਂ ਹਿੱਟ ਹੋਈਆਂ, ਰਾਤ ਦਾ ਵਾਕਿਆ।
ਇਹਦਾ ਰਾਤ ਦਾ ਹੀ, ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ।
ਤੇ ਹੁਣ ਤੁਸੀਂ ਕੀ ਕਹਿਣਾ, ਲਾਈਟਾਂ ਬੰਦ ਆ ਤੁਹਾਡੀਆਂ ਸਾਰੀਆਂ,
ਬਿਲਕੁਲ ਜੀ, ਇਹਦਾ ਲਾਈਟਾਂ ਦਾ ਕੀ,
ਟਰਾਂਸਫਾਰਮਰ ਇੱਥੋਂ ਚੱਕੇ ਜਾਣੇ ਚਾਹੀਦੇ ਆ।
ਪਰੇਸ਼ਾਨੀ
ਟਰਾਂਸਫਾਰਮਰ ਤਾਂ ਚੱਕਿਆ ਜਾਣਾ ਚਾਹੀਦਾ ਇੱਥੋਂ।
ਪਰੇਸ਼ਾਨੀ ਹੋ ਰਹੀ ਹੈ ਹੁਣ?
ਹੈ ਜੀ,
ਮੈਂ ਕਿਹਾ ਹੁਣ ਕਾਫੀ ਪਰੇਸ਼ਾਨੀ
ਬਹੁਤ ਪਰੇਸ਼ਾਨੀ ਹੈ,
ਬਹੁਤ ਪਰੇਸ਼ਾਨੀ ਆ, ਪਰੇਸ਼ਾਨੀ ਹੋਈ ਹੈ ਜੀ। ਦੇਖੋ ਆ ਰੋਡ ਰੁਕ ਜਾਣਾ ਹੁਣ, ਜਾਮ ਲੱਗਿਆ
ਜਾਮ ਲੱਗਿਆ ਰਹਿੰਦਾ ਇਹਦੇ ਕਾਰਨ ਹੀ।
ਇੱਕ ਤਾਂ ਜਾਮ ਦੀ ਸਮੱਸਿਆ ਬਣ ਗਈ, ਜਿਸ ਦਿਨ ਦਾ ਪੁਲ ਬਣਿਆ ਜਾਮ ਦੀ ਸਮੱਸਿਆ।
ਰਹਿੰਦਾ, ਹੋਰ ਵੱਡੀ ਸਮੱਸਿਆ ਹੋ ਗਈ ਇਹ ਤਾਂ।
ਇਹ ਗੱਡੀ ਰਾਤ ਨਾਈਟ ਵੱਜੀ ਹੈ ਜੀ ਕਿਤੇ, ਦੋ ਗੱਡੀਆਂ ਦਾ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਸਵੇਰੇ 8 ਵਜੇ ਡਿਊਟੀ ਤੇ ਆਏ ਆ। ਜਦੋਂ ਆਣ ਕੇ ਦੇਖਿਆ ਜਾਮ ਲੱਗਿਆ ਸੀ, ਜਾਮ ਕਾਰਨ ਅਸੀਂ ਅੱਗੇ ਆ ਕੇ ਦੇਖਿਆ ਤਾਂ ਗੱਡੀ ਜਿਹੜੀ ਹੈ ਟਰਾਂਸਫਾਰਮਰ ਦੇ ਵਿੱਚ ਲੱਗੀ ਵੀ ਹੈ। ਤਾਂ ਇਹ ਗੱਡੀ ਦਾ ਤਾਂ ਪਤਾ ਨਹੀਂ ਹੁਣ ਵੀ ਬੰਦੇ ਹੈ ਨੇ ਜਾਂ ਡੈਡ ਨੇ, ਇਹਦੇ ਬਾਰੇ ਕਹਿ ਨਹੀਂ ਸਕਦੇ।
ਟਰਾਂਸਫਾਰਮਰ ਵੀ ਟੁੱਟ ਗਿਆ।
ਤੇ ਅਗਲੇ ਦੂਜੀ ਗੱਡੀ ਜਿਹੜੀ ਆ ਉਹ ਹੈ ਨਹੀਂ, ਇੱਕ ਹੀ ਗੱਡੀ ਸੀਗੀ, ਉਹਦੀ ਨੰਬਰ ਪਲੇਟ ਜ਼ਰੂਰ ਮਿਲੀ ਆਪਾਂ ਨੂੰ। ਹਾਂ, ਨੰਬਰ ਇਹ ਪਿੱਛੋਂ ਹਿੱਟ ਕੀਤੀ ਹੈ ਜੀ, ਆਹ ਬ੍ਰੇਕ ਲੱਗੀ ਇਸ ਗੱਡੀ ਦੀ, ਪਿੱਛੋਂ ਹਿੱਟ ਕਰਕੇ ਇਹਦੀ ਬੈਕ ਵੀ ਟੁੱਟੀ ਆ, ਸਾਰਾ ਉਹ ਟੁੱਟਾ ਪਿਆ ਪਿੱਛੋਂ।
ਇਹ ਪਿੱਛੋਂ ਹਿੱਟ ਕੀਤੀ ਗੱਡੀ। ਇਹ ਕਿਹੜੀ ਰੋਡ ਤੇ ਹੋਇਆ ਐਕਸੀਡੈਂਟ?
ਇਹ ਰੋਡ ਹੋਇਆ ਜੀ ਭਾਰਤ ਨਗਰ ਤੋਂ ਬੱਸ ਸਟੈਂਡ ਨੂੰ ਜਾਂਦੇ ਆ, ESI ਲਾਈਟਾਂ ਤੋਂ ਅੱਗੇ ਜਾ ਕੇ ਲੱਕੜ ਵਾਲੇ ਜਿਹੜੇ ਦੁਕਾਨਾਂ ਨੇ ਉਹਨਾਂ ਦੇ ਸਾਹਮਣੇ। ਟਰਾਂਸਫਾਰਮਰ ਵਿੱਚ ਹੋਣ ਕਾਰਨ ਇਹਦਾ ਜ਼ਿਆਦਾ ਨੁਕਸਾਨ ਹੋਇਆ।
ਟਰਾਂਸਫਾਰਮਰ ਉੱਤੇ ਡਿੱਗ ਗਿਆ
ਟਰਾਂਸਫਾਰਮਰ ਜਿਹੜਾ ਕਾਰ ਦੇ ਉੱਪਰ ਡਿੱਗ ਪਿਆ।
ਤੇ ਜਿਹੜੇ ਅੰਦਰ ਬੰਦੇ ਸੀ ਉਹਨਾਂ ਦਾ ਪਤਾ ਲੱਗਿਆ?
ਅੰਦਰ ਬਾਰੇ ਨਹੀਂ ਸਾਨੂੰ ਉਹਦੇ ਬਾਰੇ ਨਹੀਂ ਪਤਾ ਜੀ, ਇਹ ਰਾਤ ਦਾ ਕਾਂਡ ਹੈ। ਅਸੀਂ ਤਾਂ ਸਵੇਰੇ 8 8:30 ਵਜੇ ਆ ਕੇ ਦੇਖਿਆ।
ਗੱਡੀਆਂ ਦੋਨੇ ਲੋਕਲ ਹੀ ਹੈ ਜੀ?
ਗੱਡੀਆਂ ਦੋਨੇ ਲੋਕਲ ਹੈ ਜੀ, ਜੋ ਐਡਰੈਸ ਮੁਤਾਬਕ ਦੋਨੇ ਲੋਕਲ ਨੇ ਗੱਡੀਆਂ।